ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ ਦਾ? ਉਮੀਦ ਹੈ ਵਧੀਆ ਹੋਵੋਗੇ। ਤੇ ਵਰਨਾ ਫਲੂਇਡਿਕ ਤੇ ਇੱਕ ਖੜੀ ਆ ਡਿਜ਼ਾਇਰ, ਤੇ ਬਾਕੀ ਜਿਹੜੀ ਆਪਾਂ ਗੱਡੀ ਕਰ ਰਹੇ ਸੀਗੇ ਦੂਸਰੀ, ਇਹ ਗੱਡੀ ਆ ਰਹੀ ਆ। ਤੇ ਇੱਕ ਗੱਡੀ ਜਿਹੜੀ ਆਪਾਂ ਡਰਾਈ ਕਲੀਨ ਕਰ ਰਹੇ ਸੀਗੇ, ਉਹ ਵਾਲੀ ਹੁਣ ਦਿਖਾਨਾ ਜਾ ਕੇ, ਉਹ ਫਿਟਿੰਗ ਕਰ ਰਹੇ ਆ ਪੂਰੀ। ਆਪਾਂ ਹਜੇ ਕੰਮ ਕਰ ਰਹੇ ਆ, ਥੋੜਾ ਬਿਜ਼ੀ ਆ। ਰਾਜਪੁਰਾ ਰੋਡ ਦੇ ਉੱਤੇ ਨਾ ਉਹ ਬਣ ਰਹੀ ਸੀਗੀ ਸੜਕ, ਸਾਰੇ ਪਾਸੇ ਰਸਤੇ ਬੰਦ ਕਰੇ ਹੋਏ ਨੇ ਸੜਕ ਦਾ। ਦੇਖੋ ਕਿੰਨਾ ਗਰਦ ਖੁਆਰ ਪੂਰਾ ਕਰਕੇ ਐਨ। ਤੇ ਆਪਾਂ ਆ ਗਏ ਸੀਗੇ ਹੁਣ ਜਲਾਲਪੁਰ ਡੈਡੀ ਦੇ ਕੰਮ ਤੇ। ਡੈਡੀ ਨੇ ਉਰੇ ਰੱਖਿਆ ਠੇਕਾ, ਆਪਾਂ ਰਹੇ ਨੇ ਕੋਠੀ ਤੇ ਉਰੇ ਬਹੁਤ ਵਧੀਆ ਵਧੀਆ ਕੋਠੀਆਂ ਬਣ ਰਹੇ ਨੇ। ਇਹ ਨਾ ਏਰੀਆ ਹੈਗਾ ਇਹ ਜਲਾਲਪੁਰ, ਜਲਾਲਪੁਰ ਦਾ ਏਰੀਆ। ਦੇਖੋ ਸਾਰੇ ਪਾਸੇ ਕੋਠੀਆਂ ਵਧੀਆ ਵਧੀਆ ਪੈ ਰਹੇ ਨੇ ਉਰੇ। ਤੇ ਉਰੇ ਡੈਡੀ ਦਾ ਕੰਮ ਚੱਲ ਰਿਹਾ ਸੀਗਾ। ਤੇ ਗੱਡੀ ਡਰਾਈ ਕਲੀਨ ਹੋ ਗਈ ਸੀਗੀ। ਤੇ ਦੇਖੋ ਸਾਰੀ ਵੀਡੀਓ ਐਨ ਵਧੀਆ ਕਲੀਨਿੰਗ ਹੋ ਗਈ। ਗੱਡੀ ਆਪਾਂ ਡਿਲੀਵਰ ਕਰਨ ਜਾ ਰਹੇ ਹਾਂ। ਹਾਂਜੀ ਦੋਸਤੋ, ਅੱਜ ਲੇਟ ਹੋ ਗਏ। ਅੱਜ ਸੀਗੀ 30 ਤਰੀਕ, ਸ਼ਾਮ ਦੇ ਵੱਜ ਰਹੇ ਨੇ 7 ਤੇ ਹਨੇਰਾ ਹੋ ਗਿਆ, ਪਾਣੀ ਤਾਂ ਪਰ ਘੱਟ ਤੇ ਉਧਰ ਨਹੀਂ ਦਿਖਦਾ ਹੈਗਾ। ਤੇ ਉਹੀ ਕੁਛ ਆ ਦੋਸਤੋ ਜਿਹੜਾ ਕੁਛ ਕੱਲ ਸੀਗਾ। ਤੇ ਨਦੀ ਉੱਥੇ ਹੀ ਖੜੀ ਆ, ਸਾਈਡਾਂ ਤੇ ਹਲਕਾ ਹਲਕਾ ਦਿਖ ਰਿਹਾ। ਤੇ ਠੀਕ ਹੈ ਨਾ, ਅੱਜ ਹੈਗੀ ਹੈ 30 ਤਰੀਕ, 8ਵਾਂ ਮਹੀਨਾ 2025, ਸ਼ਾਮ ਦੇ ਵੱਜ ਰਹੇ ਨੇ 7। ਇਸ ਟਾਈਮ ਨਦੀ ਦਾ ਜੋ ਸੀਗਾ ਕੱਲ ਉਹੀ ਕੁਛ ਆ। ਤੇ ਵੀਡੀਓ ਸ਼ੇਅਰ ਕਰ ਦਿਓ ਆਪਣੇ ਲੋਕਲ ਗਰੁੱਪਾਂ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ। ਆਪਾਂ ਸਾਰਾ ਦਿਨ ਚ ਟਾਈਮ ਟੂਮ ਸਾਨੂੰ ਲੱਗਿਆ ਨਹੀਂ ਹੈਗਾ ਤੇ ਸਾਰਾ ਦਿਨ ਵਿਹਲੇ ਵੁਹਲੇ ਹੋ ਗਏ। ਹੁਣ ਅਸੀਂ ਮਾਲ 'ਚ ਆ ਗਏ ਸੀਗੇ, ਦੇਖਿਆ ਉਰੇ ਫਿਲਮ ਲੱਗ ਰਹੀ ਸੀ ਇੱਕ, ਫਿਲਮ ਦਾ ਸਾਡਾ ਮੂਡ ਨਹੀਂ ਕਰਿਆ ਫਿਰ ਦੇਖਣ ਦਾ। ਤੇ ਕੀ ਸਾਰਾ ਮਾਲ ਦੇਖਿਆ, ਸਾਰਾ ਖਾਲੀ ਖੁੱਲੀ ਪਿਆ। ਉਹ ਟਿਕਟ ਆਨਲਾਈਨ ਬੁੱਕ ਕਰ ਰਹੇ ਨੇ ਉਹ, ਅੱਜ ਆਨਲਾਈਨ ਆਪਾਂ ਕਰਾਈ ਨਹੀਂ ਹੈਗੀ। ਤੇ ਇੱਕ ਮਿੰਟ, ਸਾਰਾ ਮਾਲ ਨਾ ਸ਼ਾਮ ਨੂੰ ਖਾਲੀ ਖਾਲੀ ਹੋ ਜਾਂਦਾ ਹਨਾ। ਕੱਲ ਪਰਸੋਂ ਅਸੀਂ ਬਾਗੇ ਸੀਗੇ ਉਹਦੇ ਵਿੱਚ ਮੈਕਸ 'ਚ, ਮੈਕਸ ਵੈਸੇ ਹੀ ਸਾਰਾ ਖਾਲੀ ਸੀਗਾ। ਸ਼ਾਮ ਨੂੰ ਤੇ ਉਹ ਫਿਲਮਾਂ ਜਿਹੀਆਂ ਲੱਗੀਆਂ ਹੋਈਆਂ ਸੀਗੀਆਂ, ਕਿਹੜੀ ਕਿਹੜੀ ਫਿਲਮਾਂ। ਇਹ ਤਾਂ ਮੁੱਖ ਫੀਮ ਡੱਬੇ 'ਚ ਯਾਰ ਉਹ ਨਾ 29 ਤਰੀਕ ਨੂੰ ਲੱਗੀ ਸੀ ਕੱਲ ਇਹ, ਤੇ ਆਹ ਲੱਗੀ ਹੋਈ ਸੀਗੀ ਆਪਣੀ ਉਹਦੀ ਤੇ ਮਾਂ ਜਾਏ ਵਾਲੀ। ਤੇ ਆਹ ਫੱਟੇ ਕੁੱਟਣੇ ਆ, ਇਹਦੇ ਵਿੱਚ ਤਾਂ ਬਸ ਇੱਕ ਐਕਟਰ ਨਹੀਂ, ਠੀਕ ਆ, ਨੀਰੂ ਬਾਜਵਾ ਓਨਲੀ ਬਸ। ਇਹ ਵੀ ਸਾਰੀ 22 ਤਰੀਕ ਨੂੰ ਲੱਗੀ ਹੋਈ ਜਿੱਦਾਂ, ਬਾਕੀ ਸਾਰੀ ਅੱਗੇ ਹਿੰਦੀ ਫਿਲਮਾਂ ਲੱਗ ਰਹੀਆਂ ਨੇ। ਤੇ ਨਾ ਉੱਥੇ ਆਨਲਾਈਨ ਬੁਕਿੰਗ ਸੀ ਸਾਰੇ ਟਿਕਟਾਂ ਦੀ, ਤੇ ਉਹ ਕਹਿੰਦੇ ਵੀ ਸਾਰਾ ਆਨਲਾਈਨ ਚੱਲੇਗਾ ਸਿਸਟਮ, ਟਿਕਟ ਮਿਲੀ ਨਹੀਂ ਹੈਗੀ। ਤੇ ਫਿਰ ਲਾਈਵ ਦੇਖ ਲਾਂਗੇ, ਆਨਲਾਈਨ ਬੁੱਕ ਕਰਕੇ ਆ ਜਾਂਗੇ। ਆਨਲਾਈਨ ਵੈਸੇ ਸਸਤੀ ਪੈਂਦੀ ਆ ਆਪਾਂ ਨੂੰ ਆਨਲਾਈਨ ਟਿਕਟ।
ਅੱਛਾ ਜੀ।
ਹਾਂ।
ਮੋਲ ਸਾਰਾ ਖਾਲੀ। ਇਹ ਨਾ ਜਿਹੜਾ ਸਾਈਡ ਤੇ ਨਾ ਜਿਵੇਂ ਸਿਟੀ ਮਾਲ ਲਿਖਿਆ ਹੋਇਆ, ਉਰੇ ਵੀ ਆਪਣੇ ਇਹ ਕਮਰੇ, ਆਹ ਪੂਰੇ ਸ਼ੋਰੂਮ ਦੀ ਜਗ੍ਹਾ ਬਣਾ ਰੱਖੀ ਆ ਇਹਨਾਂ ਨੇ ਨਾ। ਇਹ ਕਿਰਾਏ ਤੇ ਨੇ ਜਿਵੇਂ ਚਾੜੇ ਰੈਂਟ ਲਈ, ਇਹ ਤੇ ਸਾਰੇ ਬੰਦ, ਉਹ ਸੀਲ ਬੰਦ ਕਰੇ ਹੋਏ ਨੇ। ਆਹ ਬੈਲਟਾਂ ਲੱਗੀਆਂ ਨਾ, ਪਰ ਇਹ ਸੀਲ ਬੰਦ ਕਰੇ ਹੋਏ ਨੇ। ਇਹ ਸਾਰਾ ਕੁਝ ਸਾਰੇ ਹਜੇ ਖਾਲੀ ਪਏ ਨੇ, ਇਹ ਹੌਲੀ ਹੌਲੀ ਕਰਕੇ ਚੜਨਗੇ ਇਹ। ਇਹ ਮੋਲ ਠੀਕ ਆ, ਵਧੀਆ। ਇਹ ਲਿਫਟ ਖੜ ਗਈ, ਤੁਰ ਕੇ ਜਾਣਾ ਪਏਗਾ।
ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਨਾ,
ਦੋਸਤੋ, ਮਿੱਤਰੋ, ਲਿਫਟ ਖੜੀ ਪਈ ਆ। ਉਹ ਜਾਂਦੇ ਹੋਏ ਵੀ ਖੜੀ ਪਈ ਸੀ ਨਾ।
ਟਾਈਮ ਜ਼ਿਆਦਾ ਹੋ ਗਿਆ ਨਾ ਵੀਰੇ।
ਆਪਾਂ ਇੱਥੇ ਆਏ ਸੀ ਕਿ ਥੱਲੇ ਵਾਲੇ ਆਏ ਸੀਗੇ?
80 80।
ਅੱਛਾ, ਲਿਫਟਾਂ ਕੋਈ ਕੋਈ ਚੱਲਦੀਆਂ ਨੇ, ਕੋਈ ਕੋਈ ਖੜੀ ਆ। ਆਹੋ, ਵਿਹਲੀ ਥੋੜ੍ਹਾ ਨਾ ਲਿਫਟ ਆਪਣੇ ਵਾਸਤੇ।
ਉਹ ਵੀ ਗੱਲ।
ਹੁਣ ਆਪਾਂ ਥੱਲੇ ਜਾ ਰਹੇ ਸੀ, ਇਹ ਬੰਦ ਹੋ ਗਈ, ਉਹ ਦੂਜੇ ਹੀ ਚੱਲਦੇ ਆ ਯਾਰ।
ਆਪਾਂ ਉੱਧਰ ਚੱਲਦੇ ਆ।
ਹਾਂ, ਤੇ ਲਿਫਟਾਂ ਲੁਫਟਾਂ ਸਾਰੇ ਬੰਦ।
ਇਹ 'ਚ ਤੁਰਨਾ ਵੀ ਔਖਾ ਯਾਰ।
ਤੁਰਨ ਦਾ ਠੀਕ ਸੀ, ਉਹ ਸਟੈਪ ਬਹੁਤ ਵੱਡੇ ਨੇ, ਛੱਡੋ, ਆਪਾਂ ਇੱਧਰ ਚੱਲਦੇ ਲਿਫਟ ਤੇ। ਕਦੇ ਵਾਸਤੇ ਲਾਈਆਂ ਹੋਈਆਂ ਨੇ। ਕਈ ਬੰਦੇ ਨਾ ਇੱਥੇ ਸਪੈਸ਼ਲ ਝੂਟੇ ਲੈਂਦੇ ਨੇ ਛੋਟੇ ਬੱਚਿਆਂ ਵਾਸਤੇ, ਵੱਡੇ ਵੀ ਚੜ੍ਹ ਜਾਂਦੇ ਨੇ ਇੱਥੇ। ਦੋਨੇ ਦੱਬ ਦਿੰਦੇ ਆ, ਕੋਈ ਤਾਂ ਖੁੱਲੇਗੀ। ਦੋਨੇ ਦੱਬਦੀ ਆ। ਦੇਖਦੇ ਆ ਪਹਿਲਾਂ ਕਿਹੜੀ ਖੁੱਲੇਗੀ। ਦੋਨੇ ਦੋ ਤੇ ਨੇ, ਇੱਕ ਤੇ ਆ ਗਈ,
ਮੈਨੂੰ ਆ ਲੱਗਦੀ ਆ।
ਗਰਾਊਂਡ ਫਲੋਰ ਤੇ ਆ ਗਈ, ਉਹ ਇੱਕ ਤੇ ਗਰਾਊਂਡ ਫਲੋਰ ਤੇ, ਬਾਕੀ ਦੁਬਾਰੇ ਉੱਪਰ ਆਏਗੀ। ਖੁੱਲ ਗਈ। ਕਿਆ ਉਹ ਖੁੱਲ ਗਈ।
ਓਹੋ, ਉਹ ਖੁੱਲ ਗਈ।
ਆ ਜਾ, ਆ ਜਾ, ਆ ਜਾ। ਸਿੱਧੀ ਬੇਸਮੈਂਟ।
ਓਕੇ ਜੀ।
ਡੋਰਸ ਕਲੋਜ਼ ਹੋ ਜਾ, ਕਲੋਜ਼। ਹਾਂ, ਬੇਸਮੈਂਟ ਦਾ ਜੀ।
ਬੇਸਮੈਂਟ, ਬੇਸਮੈਂਟ 'ਚ ਜਾਣਾ
ਹਾਂ, ਥੱਲੇ ਥੱਲੇ ਯਾਰ, ਬੇਸਮੈਂਟ 'ਚ ਜਾਣਾ ਪਊ, ਹੋਰ ਕਿੱਥੇ ਉੱਪਰ ਜਾਏਗਾ?
ਹਾਂ।
ਦੁਬਾਰੇ ਉੱਪਰ ਚੱਲੀਏ।
ਨਹੀਂ, ਹੁਣ ਕੀ ਫਾਇਦਾ ਤੇਲ ਦੀ ਗੱਲ।
ਆਪਣਾ ਕਿਹੜਾ ਹੁਣ ਤੇਲ ਫੂਕਣਾ। PVR 'ਚ ਮਜ਼ੇ ਲਓ।
PVR 'ਚ ਮਜ਼ੇ ਤਾਂ ਲਓ, ਪਰ ਹੁਣ ਥਕਾਨ ਹੋ ਗਈ ਨਾ, ਸਾਰਾ ਦਿਨ ਕੰਮ ਕਾਰ ਕਰਿਆ, ਹੁਣ ਤਾਂ ਸੌਣਾ।
ਹਾਂ, ਚਲੋ ਚਲੋ, ਘਰੇ ਚੱਲਦੇ ਹਾਂ।
ਮੋਟਰਸਾਈਕਲ ਖੁੱਲਣ ਗਿਆ ਥੋੜਾ
ਓਹੋ, ਹਾਂ ਹਾਂ ਹਾਂ, ਲਿਆ।
ਇੱਥੇ ਲਾ ਦਿੱਤੀ।
ਆਪਾਂ ਆ ਗਏ ਸੀਗੇ ਥੱਲੇ ਨੀਚੇ ਬੇਸਮੈਂਟ 'ਚ। ਤੇ ਦੋਸਤੋ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਓਕੇ ਬਾਏ।